ਰਾਜਪੁਰਾ ਤੋਂ ਬਨੂੜ ਰੋਡ ਤੇ ਜੀਓ ਪੰਪ ਤੇ ਚਿਤਕਾਰਾ ਦੇ ਕੋਲ 4 ਤੋਂ 5 ਮੁੰਡਿਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੁਟੇਰਿਆਂ ਦੇ ਵੱਲੋਂ ਜਿਹੜਾ ਹੈ ਹਮਲਾ ਕੀਤਾ ਗਿਆ ਤੇ ਇੱਕ ਨੌਜਵਾਨ ਨੂੰ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਮੀਡੀਆ ਜਗਤ ਦੇ ਦੋ ਕੈਮਰਾਮੈਨ ਰਸ਼ਵਿੰਦਰ ਸਿੰਘ ਅਤੇ ਉਸਦੇ ਭਰਾ ਦੇ ਉੱਪਰ ਲੁਟੇਰਿਆਂ ਦੇ ਵੱਲੋਂ ਬੀਤੀ ਰਾਤ ਹਮਲਾ ਕੀਤਾ ਜਾਂਦਾ ਹੈ ਤੇ ਜਤਿੰਦਰ ਸਿੰਘ ਦੇ ਉੱਤੇ ਜਿਹੜਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਕਾਰਨ ਇਸ ਦੀ ਹਾਲਤ ਕਾਫੀ ਗੰਭੀਰ ਹੁੰਦੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਦੇ ਕਿਸ ਤਰੀਕੇ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਤੇ ਇਸ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਦੁਕਾਨ ਤੋਂ ਆ ਰਹੇ ਸੀ ਤਾਂ ਦੋ ਸਵਿਫਟ ਕਾਰਾਂ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ 5 ਤੋਂ 7 ਵਿਅਕਤੀ ਜਿਹੜੇ ਆ ਨੌਜਵਾਨ ਮੌਜੂਦ ਹੁੰਦੇ ਆ, ਉਹਨਾਂ ਦੇ ਵੱਲੋਂ ਮਿਲ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਬਨੂੜ ਤੋਂ ਜਿਹੜਾ ਰਾਜਪੁਰਾ ਰੋਡ ਹੈ ਤਾਂ ਉੱਥੇ ਇੱਕ ਜੀਓ ਪੰਪ ਤੇ ਚਿਤਕਾਰਾ ਦੇ ਕੋਲੇ ਘਟਨਾ ਵਾਪਰੀ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਨੇ ਜਿਹੜਾ ਇੱਕ ਮੋਟਰਸਾਈਕਲ ਲਿਆ ਸੀ, ਉਹ ਕੁਝ ਹੀ ਸਮਾਂ ਪਹਿਲਾਂ ਲਿਆ ਸੀ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਦੋਨੇ ਸਾਧਨ ਵੀ ਇਹਨਾਂ ਦੋਨਾਂ ਨੌਜਵਾਨਾਂ ਦੇ ਜਿਹੜੇ ਆ ਦੋਨੋਂ ਸਾਧਨ ਵੀ ਉਹ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਹਨਾਂ ਨੂੰ ਹੁਣ ਇਲਾਜ ਦੇ ਲਈ ਗਿਆਨ ਸਾਗਰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਬੁਰੇ ਤਰੀਕੇ ਦੇ ਨਾਲ ਜਿਹੜਾ ਇੱਕ ਵਿਅਕਤੀ ਨੂੰ ਜ਼ਖਮੀ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਬੀਤੀ ਰਾਤ 10 ਵਜੇ ਦੇ ਕਰੀਬ ਜਿਹੜਾ ਦੁਕਾਨ ਤੋਂ ਆ ਰਹੇ ਸੀ ਤਾਂ ਕੁਝ ਵਿਅਕਤੀਆਂ ਦੇ ਵੱਲੋਂ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਤੇ ਵਿਅਕਤੀ ਦੀ ਜੇਬ ਦੇ ਵਿੱਚ 20,000 ਰੁਪਇਆ ਸੀ, ਜਿਸ ਨੂੰ ਲੁੱਟ ਕੇ ਜਿਹੜੇ ਆ ਉਹ ਲੁਟੇਰੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਆ। ਤੇ ਬਾਕੀ ਇਸ ਘਟਨਾ ਦੇ ਬਾਰੇ ਇਹਨਾਂ ਵਿਅਕਤੀਆਂ ਨੇ ਖੁਦ ਜਾਣਕਾਰੀ ਦਿੱਤੀ ਹੈ, ਜਿਸ ਦੇ ਬਾਰੇ ਤੁਸੀਂ ਇਸ ਵੀਡੀਓ ਦੇ ਜ਼ਰੀਏ ਖੁਦ ਸੁਣ ਸਕਦੇ ਹੋ।
ਆਹ ਦੇਖੋ ਜੀ, ਇਹ ਨਾ ਜੀਓ ਪੰਪ ਦੇ ਚਤਕਾਰਾ ਕੋਲ ਇਹ ਸਾਨੂੰ ਨਾ ਚਾਰ ਪੰਜ ਮੁੰਡੇ ਲੁੱਟ ਲੈ ਗਏ, ਸਾਡੇ ਮੋਟਰਸਾਈਕਲ ਤੋੜ ਲੈ ਗਏ। ਆਹ ਦੇਖੋ ਮੇਰੇ ਭਰਾ ਦਾ ਕੀ ਹਾਲ ਕਰਿਆ, ਖੂਨ ਹੀ ਖੂਨ। ਆਹ ਦੇਖੋ, ਕਿਰਪਾਨਾਂ ਉਹਨਾਂ ਦੇ ਕੋਲ ਸੀਗੀਆਂ, ਪਿਸਟਲਾਂ ਉਹਨਾਂ ਦੇ ਕੋਲ ਸੀਗੀਆਂ। ਨੰਬਰ ਮੈਂ ਨੋਟ ਕਰ ਲਿਆ, ਮੈਂ ਥਾਣੇ 'ਚ ਸਵੇਰੇ ਬਨੂੜ SHO ਨੂੰ ਦੇ ਦਾਂਗਾ। ਆਹ ਰੋਡ ਚੱਲ ਰਿਹਾ ਜੀ, ਆਹ ਦੇਖੋ, ਆਹ ਮੇਰੇ ਭਰਾ ਦਾ ਕੀ ਹਾਲ ਕਰਿਆ, ਆਹ ਖੂਨ ਹੀ ਖੂਨ ਹੈ। ਆਹ ਮੇਰਾ ਨਵਾਂ ਮੋਟਰਸਾਈਕਲ ਹਾਲੇ ਹੁਣ ਹੀ ਲਿਆ ਸੀ 1,30,000 ਰੁਪਏ ਦਾ ਸਪਲੈਂਡਰ ਕਿਸ਼ਤਾਂ 'ਤੇ, ਤੇ ਇਹ ਵੀ ਤੋੜ ਗਏ। ਇਹ ਦੂਆ ਮੋਟਰਸਾਈਕਲ ਇਹ ਸਾਰਾ ਆਹ ਦੇਖੋ, ਆਹ ਸਾਰਾ ਤੋੜ ਗਏ ਤੇ ਲੁੱਟ ਲੈ ਗਏ ਸਾਨੂੰ ਸਾਡਾ 20,000 ਰੁਪਈਆ। ਇਹ ਮੇਰੇ ਭਰਾ ਦੀ ਜੇਬ ਚੋਂ, ਅਸੀਂ ਦੁਕਾਨ ਤੋਂ ਆ ਰਹੇ ਸੀਗੇ ਤਾਂ ਸਾਰੇ ਪੈਸੇ ਕੱਢ ਲੈ ਗਏ ਤੇ ਲੁੱਟ ਲੈ ਗਏ। ਮੇਰੇ ਭਰਾ ਨੂੰ ਬੜਾ ਕੁੱਟਿਆ। ਆਹ ਦੇਖੋ, ਆਹ ਖੂਨ ਹੀ ਖੂਨ ਕਰਿਆ ਹੋਇਆ। ਹਾਂ ਵੀਰੇ, ਕਿਆ ਹੋਇਆ ਆ ਤੁਸੀਂ ਦੱਸੋ ਸਾਰਾ ਕੁਝ।
ਵੀਰ ਜੀ, ਅਸੀਂ ਆ ਰਹੇ ਸੀ ਦੁਕਾਨ ਤੋਂ, ਮੇਰੀ ਦੁਕਾਨ ਹੈ ਜੀ। ਆਹ ਦੇਖੋ, ਮੇਰਾ ਕਿਆ ਹਾਲ ਕਰ ਗਏ, ਲੁੱਟ ਲਏ।
ਕਿੰਨੇ ਜਣੇ ਸੀ ਵੀਰੇ?
ਘੱਟੋ ਘੱਟ ਵੀ ਆਪਣਾ ਹੈ ਸੀਗਾ 7-8 ਜਣੇ ਜੀ।
ਇੱਕ ਗੱਡੀ ਦੇ ਵਿੱਚ ਸੀ ਕਿ ਦੋ ਗੱਡੀਆਂ ਦੇ ਵਿੱਚ ਸੀ?
ਦੋ ਗੱਡੀਆਂ ਸੀਗੀਆਂ।
ਅੱਛਾ ਜੀ, ਕਿਹੜੀ ਗੱਡੀਆਂ ਸੀ?
ਸਵਿਫਟ ਗੱਡੀ।
ਸਵਿਫਟ ਗੱਡੀਆਂ।
ਆਹ ਦੇਖੋ ਜੀ, ਆਹ ਕਿਆ ਹਾਲ ਕਰਿਆ। ਆਹ ਦੇਖੋ, ਖੂਨੇ ਖੂਨ। ਆਹ ਰੋਡ ਆ ਰਿਹਾ ਉਧਰੋਂ ਜਨਸੂਏ ਤੋਂ, ਆਹ ਜੀਓ ਪੰਪ ਇੱਧਰ, ਉਹ ਸਾਹਮਣੇ ਚਤਕਾਰਾ ਆ। ਇਹਦੇ ਨਾਲ ਆ ਇਧਰੋਂ ਰੋਡ, ਇਧਰੋਂ ਕੱਟ ਮੁੜਦਾ ਹੈ ਆਲਮਪੁਰ ਦਾ। ਆਹ ਸਾਹਮਣੇ ਆਹ ਦੇਖੋ, ਇਹ ਆਪਣੇ ਜਾਂਸਲੇ ਇਲਾਕੇ ਦੇ ਵਿੱਚ, ਰਾਜਪੁਰੇ ਤੇ ਬਨੂੜ ਦੇ ਇਲਾਕੇ ਦੇ ਵਿੱਚ ਕਿਆ ਕਿਆ ਹੋ ਰਿਹਾ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਉਰੇ ਗੇੜਾ ਨਹੀਂ ਮਾਰਦਾ, ਕੀ ਗੱਲ ਨਹੀਂ ਹੁੰਦੀ, ਕੀ ਨਹੀਂ ਹੁੰਦਾ। ਆਹ ਦੇਖੋ, ਹੁਣ ਰਾਤਾਂ ਨੂੰ ਕਿਆ ਟਾਈਮ ਕੁਝ ਵੀ ਨਹੀਂ ਹੋਇਆ ਹਲੇ, ਸਿਰਫ 10 ਵਜੇ ਨੇ ਔਰ 10 ਵਜੇ ਦੇ ਵਿੱਚ ਵਿੱਚ ਆ ਕੀ ਗੱਲਾਂ ਹੋ ਰਹੀਆਂ ਤੁਹਾਡੇ ਸਾਹਮਣੇ ਆ, ਖੂਨੋ ਖੂਨ। ਆਹ ਦੇਖੋ, ਮੇਰੇ ਭਰਾ ਦਾ ਕੀ ਹਾਲ ਕਰਿਆ, ਲੁੱਟ ਕੇ ਲੈ ਗਏ। ਆਹ ਦੋਹੇ ਮੋਟਰਸਾਈਕਲ ਤੋੜ ਲਗੇ। ਆ ਨਵਾਂ ਮੋਟਰਸਾਈਕਲ ਹਲੇ ਮੈਂ ਇਹ ਲਿਆ ਸੀਗਾ 1,30,000 ਰੁਪਏ ਦਾ ਕਿਸ਼ਤਾਂ ਦੇ ਵਿੱਚ। ਆਹ ਦੂਜਾ ਮੋਟਰਸਾਈਕਲ ਹੈ। ਆਹ ਦੇਖੋ ਕੀ ਹਾਲ ਕਰਕੇ ਗਏ ਔਰ ਲੁੱਟ ਕੇ ਲੈ ਗਏ, ਸਾਰੇ ਪੈਸੇ ਲੈ ਗਏ, 15-20 ਹਜ਼ਾਰ ਰੁਪਈਆ ਲੈ ਗਏ। ਆ ਦੁਕਾਨ ਤੋਂ ਆ ਰਹੇ ਸੀ, ਅੱਜ ਰੱਖੜੀਆਂ ਦਾ ਦਿਨ ਹੈ। ਆਹ ਦੇਖ ਲਓ ਤੁਸੀਂ ਆਪ ਕੀ ਹਾਲ ਕੀਤਾ ਹੈ।